ਸਤਿ ਸ਼੍ਰੀ ਅਕਾਲ ਜੀ, ਮੋਮ ਕਿਚਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤਿਆਰ ਕਰਾਂਗੇ ਬਹੁਤ ਹੀ ਟੇਸਟੀ ਜਿਹੜਾ mix achar ਤਿਆਰ ਕਰਨਾ ਆ। ਅਸੀਂ ਅਚਾਰ ਬਣਾਉਣ ਵੇਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਤਾਂ ਕਿ ਜਿਹੜਾ ਸਾਡਾ ਅਚਾਰ ਆ ਖਰਾਬ ਨਾ ਹੋਵੇ, ਸਾਰਾ ਹੀ ਡਿਟੇਲ ਵਿੱਚ ਦੱਸਾਂਗੇ। ਅਗਰ ਤੁਸੀਂ ਮੋਮ ਕਿਚਨ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਜਿਹੜੇ ਤੁਹਾਨੂੰ ਸਭ ਤੋਂ ਪਹਿਲਾਂ ਮੇਰੀ ਜਦੋਂ ਕੋਈ ਵੀ ਵੀਡੀਓ ਆਉਂਦੀ ਹੈ ਤਾਂ ਨੋਟੀਫਿਕੇਸ਼ਨ ਜ਼ਰੂਰ ਮਿਲੇ। ਇਸ ਅਚਾਰ ਨੂੰ ਅਸੀਂ ਸਿੰਪਲ ਰੋਟੀ ਤੇ ਦਾਲ ਚਾਵਲ ਨਾਲ ਬਹੁਤ ਹੀ ਟੇਸਟੀ ਲੱਗਦਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਕੇ ਦੇਖਣਾ। ਬਣਾਉਣਾ ਬਹੁਤ ਹੀ ਆਸਾਨ ਆ। ਬੱਚੇ ਵੀ ਇਸ ਅਚਾਰ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ। ਤੁਸੀਂ ਵੀ ਇਸ ਅਚਾਰ ਨੂੰ ਬਣਾ ਕੇ ਜ਼ਰੂਰ ਇੱਕ ਵਾਰੀ ਟਰਾਈ ਕਰਨਾ। ਇਹ ਸਾਰਿਆਂ ਦਾ ਹੀ ਫੇਵਰੇਟ ਬਣਨ ਵਾਲਾ ਅਗਰ ਤੁਸੀਂ ਇਸ ਤਰ੍ਹਾਂ ਅਚਾਰ ਤਿਆਰ ਕਰੋਗੇ। ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਸਬਜ਼ੀਆਂ ਲੈ ਲੈਣੀਆਂ, ਉਹ ਧੋ ਕੇ ਸਵਾਰ ਕੇ ਰੱਖ ਲੈਣੀਆਂ। ਸਾਡੀਆਂ ਸੁੱਕੀਆਂ ਹੋਈਆਂ ਹੋਣੀਆਂ ਚਾਹੀਦੀਆਂ ਅਗਰ ਸਾਡਾ ਅਚਾਰ ਵਧੀਆ ਅਸੀਂ ਚਾਹੁੰਦੇ ਹਾਂ ਕਿ ਖਰਾਬ ਨਾ ਹੋਵੇ, ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ ਅਸੀਂ ਅਚਾਰ ਬਣਾਉਣ ਵੇਲੇ। ਅਤੇ ਜਿਹੜੀਆਂ ਗੋਭੀ ਆ, ਅਸੀਂ ਅਗਰ ਧੁੱਪ ਆ ਤਾਂ ਅਸੀਂ 2 ਘੰਟੇ ਬਾਹਰ ਸੁਕਾ ਲੈਣਾ, ਬਿਲਕੁਲ ਪਾਣੀ ਸੁੱਕਿਆ ਹੋਣਾ ਚਾਹੀਦਾ ਹਰੇਕ ਚੀਜ਼ ਵਿੱਚੋਂ। ਅਚਾਰ ਬਣਾਉਣ ਵੇਲੇ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਅਤੇ ਛੋਟੇ ਛੋਟੇ ਪੀਸ ਅਸੀਂ ਆਪਣੇ ਹਿਸਾਬ ਦੇ ਨਾਲ ਕੱਟ ਲੈਣਾ ਹੈ। ਗੋਭੀ ਅਸੀਂ ਲਈ ਸੀ 800 ਗ੍ਰਾਮ, 1 ਕਿੱਲੋ ਗੋਭੀ ਲਈ ਆ, 800 ਗ੍ਰਾਮ ਜਿਹੜੀਆਂ ਗਾਜਰਾਂ ਲਈਆਂ ਨੇ ਅਤੇ ਅੱਧਾ ਕਿੱਲੋ ਅਸੀਂ ਨਿੰਬੂ ਲਏ ਨੇ ਅਤੇ ਅੱਧਾ ਕਿੱਲੋ ਹੀ ਅਸੀਂ ਜਿਹੜਾ ਅਦਰਕ ਲਿਆ ਅਤੇ ਥੋੜ੍ਹੀਆਂ ਜਿਹੀਆਂ ਕਲੀਆਂ ਅਸੀਂ ਲਸਣ ਦੀਆਂ ਲਈਆਂ ਨੇ। ਅਤੇ ਗਾਜਰਾਂ ਵੀ ਅਸੀਂ ਇਸੇ ਤਰ੍ਹਾਂ ਧੋ ਕੇ ਰੱਖ ਲਈਆਂ ਸੀ, ਅਦਰਕ ਵੀ ਸਾਰਿਆਂ ਨੂੰ ਹੀ ਸੁਕਾ ਲਿਆ ਸੀ। ਇੱਕ ਦਿਨ ਪਹਿਲਾਂ ਮੈਂ ਗੋਭੀ ਨੂੰ ਸੁਕਾ ਲਿਆ ਸੀ ਅਤੇ ਗਾਜਰਾਂ ਅਤੇ ਅਦਰਕ 2 ਘੰਟੇ ਪਹਿਲਾਂ ਧੋ ਕੇ ਰੱਖ ਲਏ ਸੀ। ਅਤੇ ਅਸੀਂ ਇਸੇ ਤਰ੍ਹਾਂ ਬਰੀਕ ਬਰੀਕ ਸਾਰਿਆਂ ਨੂੰ ਹੀ ਕੱਟ ਲੈਣਾ ਆ ਬਿਲਕੁਲ। ਅਤੇ ਜਿਹੜੇ ਨਿੰਬੂ ਆ, ਅਸੀਂ ਇਸ ਤਰ੍ਹਾਂ ਹੁਣ ਅਸੀਂ ਜਿਹੜਾ ਡੰਡੀ ਵਾਲਾ ਪਾਰਟ ਅਸੀਂ ਕੱਟ ਦੇਣਾ ਹੈ ਅਤੇ ਇਹਨਾਂ ਨੂੰ ਲੰਬਾਈ ਵਿੱਚ ਕੱਟਾਂਗੇ, ਇਸ ਦੀ ਕਟਾਈ ਕਰ ਦੇਵਾਂਗੇ। ਅਗਰ ਤੁਹਾਡੇ ਘਰ ਬਹੁਤ ਘੱਟ ਨਿੰਬੂ ਦਾ ਅਚਾਰ ਖਾਂਦੇ ਆ ਤਾਂ ਇਸ ਨੂੰ ਅਸੀਂ ਬਰੀਕ ਬਰੀਕ ਛੋਟੇ ਹੋਰ ਵੀ ਪੀਸ ਕਰ ਸਕਦੇ ਹਾਂ। ਅਗਰ ਤੁਸੀਂ ਇਸ mix achar ਵਿੱਚ ਇਸ ਚੀਜ਼ ਦਾ ਖਿਆਲ ਰੱਖਣਾ, ਅਗਰ ਤੁਸੀਂ ਨਿੰਬੂ ਐਡ ਕਰ ਰਹੇ ਆ ਤਾਂ ਅਗਰ ਤੁਸੀਂ ਇਹ ਅਚਾਰ ਕਰੰਚੀ ਕਰੰਚੀ ਖਾਂਦੇ ਹੋ ਤਾਂ ਤੁਸੀਂ ਇਹਨਾਂ ਨਿੰਬੂਆਂ ਨੂੰ ਅਲੱਗ ਜਿਹੜਾ ਹਫਤੇ ਦੇ ਲਈ ਪੱਕਣ ਲਈ ਅਲੱਗ ਪਕਾਉਣਾ ਆ, ਕਿਉਂਕਿ ਇਹ ਨਿੰਬੂ ਜਿਹੜੇ ਹਫਤਾ 10 ਦਿਨ ਟਾਈਮ ਲੈਂਦੇ ਨੇ ਪੱਕਣ ਲਈ। ਅਤੇ ਜਿਹੜਾ ਗੋਭੀ ਗਾਜਰ ਦਾ ਅਚਾਰ ਆ, ਇਹ ਤੁਰੰਤ ਹੀ ਰੈਡੀ ਹੋ ਜਾਂਦਾ ਖਾਣ ਲਈ ਅਤੇ ਨਿੰਬੂ ਨੂੰ ਥੋੜ੍ਹਾ ਟਾਈਮ ਲੱਗਦਾ ਆ। ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ ਤੁਸੀਂ। ਅਤੇ ਅਸੀਂ ਸਾਰੇ ਹੀ ਨਿੰਬੂਆਂ ਨੂੰ ਇਸ ਤਰ੍ਹਾਂ ਬੀਜ ਕੱਢ ਲੈਣੇ, ਚੰਗੀ ਤਰ੍ਹਾਂ ਦੇਖ ਲੈਣਾ ਹੈ। ਇਹਨਾਂ ਵਿੱਚ ਨਿੰਬੂਆਂ ਵਿੱਚ ਬੀਜ ਘੱਟ ਹੈ, ਪਰ ਫਿਰ ਵੀ ਅਸੀਂ ਖਿਆਲ ਰੱਖਣਾ ਆ।
ਇਹ ਨਿੰਬੂਆਂ ਦਾ ਛਿਲਕਾ ਜਿਹੜਾ ਮੋਟਾ ਹੈ, ਕਾਗਜ਼ੀ ਨਿੰਬੂ ਨਹੀਂ ਹੈਗੇ, ਤਾਂ ਇਹਨਾਂ ਨੂੰ ਟਾਈਮ ਲੱਗਦਾ ਹੈ, ਇਸ ਲਈ ਇਹਨੂੰ ਬਰੀਕ ਬਰੀਕ ਕੱਟ ਲੈਣਾ ਸਾਰਿਆਂ ਨੂੰ। ਤੇ ਹੁਣ ਜਿਹੜੇ ਅਸੀਂ ਮਸਾਲੇ ਤਿਆਰ ਕਰਨੇ ਨੇ, ਪਹਿਲਾਂ ਅਸੀਂ ਸਾਬਤ ਮਸਾਲੇ ਦੇਖ ਲੈਣੇ ਆ। 2 ਚਮਚ ਲਏ ਨੇ ਰਾਈ ਦੇ, 2 ਚਮਚ ਜੀਰਾ ਤੇ 2 ਹੀ ਚਮਚ ਸੌਂਫ ਦੇ ਤੇ 1 ਚਮਚ ਅਸੀਂ ਅਜਵਾਇਣ ਦਾ ਲਿਆ। ਤੇ ਪੀਸੇ ਹੋਏ ਮਸਾਲਿਆਂ ਵਿੱਚੋਂ 3-4 ਚਮਚ ਅਸੀਂ ਜਿਹੜਾ ਪਿੰਕ ਸਾਲਟ ਲਵਾਂਗੇ ਤੇ 1 ਚਮਚ ਬਲੈਕ ਸਾਲਟ, ਲਾਲ ਮਿਰਚ, ਕਾਲੀ ਮਿਰਚ 1-1 ਚਮਚ ਤੇ 2-2.5 ਚਮਚ ਜਿਹੜੇ ਅਸੀਂ ਕਲੌਂਜੀ, ਗਰਮ ਮਸਾਲਾ 1 ਚਮਚ, 1 ਪੇਸੀ ਗੁੜ ਦੀ ਤੇ ਸੁੱਕਾ ਧਨੀਆ ਅਸੀਂ ਪੀਸਿਆ ਹੋਇਆ ਲਿਆ ਆ। ਤੇ ਹੁਣ ਅਸੀਂ ਜਿਹੜੇ ਸਾਬਤੇ ਮਸਾਲੇ, ਸਭ ਤੋਂ ਪਹਿਲਾਂ ਇਹਨਾਂ ਨੂੰ ਹਲਕਾ ਜਿਹਾ ਗਰਮ ਕੜਾਹੀ ਵਿੱਚ 1-2 ਮਿੰਟ ਲਈ ਗਰਮ ਕਰਕੇ ਇਹਨਾਂ ਵਿਚਲੀ ਨਮੀ ਕੱਢ ਦੇਵਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਅਸੀਂ। ਇਹਨਾਂ ਨੂੰ ਹਲਕਾ ਜਿਹਾ ਦਰੜ ਕਰਕੇ ਤਾਂ ਇਹਨੂੰ ਅਚਾਰ ਵਿੱਚ ਐਡ ਕਰਾਂਗੇ। ਹੁਣ ਅਸੀਂ ਅਚਾਰ ਲਈ 4-5 ਕੜਛੀਆਂ ਅਸੀਂ ਜਿਹੜਾ ਲੈਣਾ ਸਰ੍ਹੋਂ ਦਾ ਤੇਲ। ਜਿਹੜਾ ਅਚਾਰ ਬਣਾਉਣ ਲਈ ਸਰ੍ਹੋਂ ਦਾ ਤੇਲ ਹੀ ਯੂਜ਼ ਕੀਤਾ ਜਾਂਦਾ ਆ। ਅਸੀਂ ਆਪਣਾ ਜਿਹੜਾ ਤੇਲ ਆ ਪਹਿਲਾਂ ਹੀ ਗਰਮ ਕਰਕੇ ਰੱਖਿਆ ਹੋਇਆ ਸੀ। ਇਹਨਾਂ ਨੂੰ ਹੁਣ ਅਸੀਂ ਤੜਕਾ ਲਗਾਉਣ ਲਈ ਅਸੀਂ ਜਿਹੜਾ ਤੇਲ ਆ ਗਰਮ ਹੋ ਗਿਆ ਤੇ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜਾ ਅਦਰਕ ਤੇ ਲਸਣ। ਇਸ ਨੂੰ ਹਲਕਾ ਜਿਹਾ 2 ਮਿੰਟ ਅਸੀਂ ਪਕਾਵਾਂਗੇ, ਜ਼ਿਆਦਾ ਕੁੱਕ ਨਹੀਂ ਕਰਨਾ ਹੈਗਾ ਅਚਾਰ ਨੂੰ। ਤੇ ਇਸ ਦੇ ਨਾਲ ਹੀ ਅਸੀਂ ਐਡ ਕਰ ਦੇਵਾਂਗੇ ਜਿਹੜੀ ਗੋਭੀ ਅਸੀਂ ਕਰਕੇ ਰੱਖੀ ਹੋਈ ਸੀ। ਥੋੜ੍ਹੀ ਜਿਹੀ ਮੈਂ ਚਮਚ ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਹਿੰਗ ਦਾ ਤੇ ਜਿਹੜੇ ਕੁੱਟ ਲਏ ਸੀ ਮਸਾਲੇ ਅਸੀਂ ਸਾਬਤ ਮਸਾਲੇ, ਤੇ ਇਹਦੇ ਵਿੱਚ 2 ਚਮਚ ਅਸੀਂ ਐਡ ਕੀਤੇ ਨੇ ਹਲਦੀ ਦੇ। ਤੇ ਨਾਲ ਹੀ ਅਸੀਂ ਬਾਕੀ ਸਾਰੇ ਮਸਾਲੇ ਇਹਦੇ ਨਾਲ ਹੀ ਭੁੰਨ ਲੈਣੇ ਆ। ਤੇ ਜਿਹੜਾ ਗੁੜ ਆ ਇਹਨੂੰ ਬਰੀਕ ਬਰੀਕ ਅਸੀਂ ਕੱਟ ਕੇ ਐਡ ਕਰ ਦੇਣਾ, ਇਹ ਵੀ ਨਾਲ ਹੀ ਮਿਕਸ ਹੋ ਜਾਵੇਗਾ। ਇਸ ਨਾਲ ਜਿਹੜਾ ਸਾਡੀ ਦੇ ਅਚਾਰ ਦੀ ਲਾਈਫ ਜਿਹੜੀ ਇਹਦੀ ਵੱਧ ਜਾਂਦੀ ਆ। ਤੇ ਅਸੀਂ ਇਸ ਵਿੱਚ ਅਚਾਰ ਵਿੱਚ ਮਸਾਲਾ ਜਿਹੜਾ ਮਿਕਸ ਹੋਣ ਤੱਕ ਹੀ ਇਸ ਨੂੰ ਪਕਾਉਣਾ ਆ, ਜ਼ਿਆਦਾ ਪਕਾਉਣ ਦੀ ਇਸ ਨੂੰ ਲੋੜ ਨਹੀਂ ਹੁੰਦੀ ਹੈਗੀ। ਇਹ ਜਿਹੜਾ ਅਚਾਰ ਆ ਇਸੇ ਤਰ੍ਹਾਂ ਕਰੰਚੀ ਹੀ ਵਧੀਆ ਲੱਗਦਾ ਆ। ਸਾਰੀਆਂ ਹੀ ਸਬਜ਼ੀਆਂ ਵਿੱਚ ਸਾਡਾ ਚੰਗੀ ਤਰ੍ਹਾਂ ਜਿਹੜਾ ਮਸਾਲਾ ਹੈ ਚੰਗੀ ਤਰ੍ਹਾਂ ਐਡ ਹੋ ਜਵੇ, ਬਸ ਇਸ ਹਿਸਾਬ ਦੇ ਨਾਲ ਅਸੀਂ ਮਿਕਸ ਕਰਕੇ ਹਲਕਾ ਹਲਕਾ ਜਿਹੜਾ ਇਹਨੂੰ ਹੀਟ ਲਗਾ ਦੇਣੀ ਆ। ਹੁਣ ਕਿਉਂਕਿ ਗੋਭੀ ਵਿੱਚ ਥੋੜ੍ਹਾ ਟਾਈਮ ਲੱਗਦਾ ਇਹਨੂੰ ਮਿਕਸ ਹੋਣ, ਮਸਾਲੇ ਨੂੰ ਮਿਕਸ ਹੋਣ ਲਈ। ਤੇ ਬਾਕੀ ਜਿਹੜਾ ਹੁਣ ਗਾਜਰਾਂ ਵੀ ਅਸੀਂ ਐਡ ਕਰਕੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਣਾ ਤਾਂ ਕਿ ਸਾਰੀ ਮਸਾਲੇ ਦੀ ਕੋਟਿੰਗ ਇਹਨਾਂ ਨਾਲ ਹੋ ਜਾਵੇ। ਤੇ ਅਸੀਂ ਬਸ ਮਿਕਸ ਕਰਕੇ ਜਿਹੜਾ ਅਸੀਂ ਗੈਸ ਦਾ ਫਲੇਮ ਆ ਬੰਦ ਕਰ ਦੇਣਾ ਹੈ। ਅਸੀਂ ਸਾਰਾ ਮਸਾਲੇ ਮਿਕਸ ਹੋ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਐਡ ਕਰਾਂਗੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਲਾਸਟ ਵਿੱਚ ਅਸੀਂ ਜਿਹੜੇ ਨਿੰਬੂ ਐਡ ਕਰਨਾ ਹੈ, ਤੇ ਅਸੀਂ ਜਿਹੜਾ ਲੂਣ ਆ ਅਸੀਂ ਬਾਅਦ ਵਿੱਚ ਵੀ ਐਡ ਕਰਾਂਗੇ, ਕਿਉਂਕਿ ਪਹਿਲਾਂ ਥੋੜ੍ਹਾ ਹੀ ਲੂਣ ਐਡ ਕੀਤਾ ਆ ਅਸੀਂ। ਤੇ ਗੈਸ ਦਾ ਫਲੇਮ ਸਾਡਾ ਬੰਦ ਆ। ਹੁਣ ਅਸੀਂ ਇਸ ਟਾਈਮ 'ਤੇ ਅਸੀਂ ਜਿਹੜਾ ਨਿੰਬੂ ਐਡ ਕਰ ਦੇਣਾ ਤੇ ਇਹਦੇ ਵਿੱਚ 2 ਚਮਚ ਅਸੀਂ ਹੋਰ ਐਡ ਕੀਤੇ ਨੇ ਲੂਣ ਦੇ। ਨਿੰਬੂਆਂ ਨੂੰ ਅਸੀਂ ਪਕਾਉਣਾ ਨਹੀਂ ਹੁੰਦਾ, ਸਿਰਫ ਇਸ ਨੂੰ ਹੁਣ ਅਸੀਂ ਜਿਹੜੇ ਮਸਾਲੇ ਆ ਸਿਰਫ ਮਿਕਸ ਕਰਨਾ ਹੈ ਤੇ ਇਸ ਨੂੰ ਠੰਡਾ ਹੋਣ 'ਤੇ ਆਪਣਾ ਜਿਹੜਾ ਅਚਾਰ ਆ ਸ਼ੀਸ਼ੀਆਂ ਵਿੱਚ ਭਰਾਂਗੇ। ਸ਼ੀਸ਼ੀਆਂ ਭਰਨ ਵੇਲੇ ਬਸ ਖਿਆਲ ਇਹ ਰੱਖਣਾ ਕਿ ਸ਼ੀਸ਼ੀ ਸਾਡੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਸੁੱਕੀ ਹੋਈ ਹੋਣੀ ਚਾਹੀਦੀ ਆ। ਧੁੱਪ ਵਿੱਚ ਅਸੀਂ ਚੰਗੀ ਤਰ੍ਹਾਂ ਸੁਕਾ ਲੈਣੀ ਹੈ ਜਿਹੜੀ ਸ਼ੀਸ਼ੀ ਆ ਤੇ ਸਾਫ਼ ਸੁਥਰੀ ਹੋਵੇ। ਅਗਰ ਤੁਹਾਡੇ ਧੁੱਪ ਆਉਂਦੀ ਹੈ ਤਾਂ ਅਸੀਂ ਇਸ ਨੂੰ ਅਚਾਰ ਨੂੰ ਸ਼ੀਸ਼ੀ ਵਿੱਚ ਪਾ ਕੇ ਤਾਂ ਇਸ ਨੂੰ ਜਿਹੜਾ 2-3 ਘੰਟੇ ਲਈ ਧੁੱਪ ਲਵਾ ਸਕਦੇ ਹਾਂ। ਧੁੱਪ ਨਹੀਂ ਵੀ ਹੈ ਤਾਂ ਤੁਸੀਂ ਨਿੱਘੀ ਜਗ੍ਹਾ 'ਤੇ ਰੱਖ ਕੇ ਇਸ ਨੂੰ ਰੋਜ਼ ਹਿਲਾਉਣਾ ਹੈ ਥੋੜ੍ਹੇ ਦਿਨ, ਤਾਂ ਕਿ ਸਾਡਾ ਅਚਾਰ ਖਰਾਬ ਨਾ ਹੋਵੇ। ਕਈਆਂ ਦੀ ਸ਼ਿਕਾਇਤ ਹੁੰਦੀ ਕਿ ਸਾਡਾ ਅਚਾਰ ਖਰਾਬ ਹੋ ਜਾਂਦਾ, ਤਾਂ ਉਹ ਇਸ ਲਈ ਹੁੰਦਾ ਜਦੋਂ ਅਸੀਂ ਅਚਾਰ ਕੱਢਦੇ ਹਾਂ ਤਾਂ ਗਿੱਲੇ ਚਮਚ ਜਾਂ ਗਿੱਲੇ ਹੱਥਾਂ ਨਾਲ ਅਸੀਂ ਅਚਾਰ ਕੱਢ ਲੈਂਦੇ ਹਾਂ। ਇਸ ਚੀਜ਼ ਦਾ ਖਿਆਲ ਰੱਖਣਾ ਕਿ ਗਿੱਲੇ ਹੱਥ ਨਹੀਂ ਹੋਣੇ ਚਾਹੀਦੇ, ਨਾ ਹੀ ਗਿੱਲਾ ਚਮਚ ਹੋਣਾ ਚਾਹੀਦਾ ਸਾਡਾ ਅਚਾਰ ਕੱਢਣ ਵੇਲੇ। ਇਹਨਾਂ ਗੱਲਾਂ ਦਾ ਖਿਆਲ ਰੱਖੋਗੇ ਤਾਂ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you for watching.